ਜਗਤ ਨੂੰ ਤਾਰਨ ਹੇਤ ਆਏ ਗੁਰੂ ਨਾਨਕ ਸੱਚੇ ਪਾਤਸ਼ਾਹ, ਗੁਰੂ ਮਹਾਰਾਜ ਜੀ ਦੀ ਪਵਿੱਤਰ ਕਥਾ ਆਪ ਜੀ ਲੜੀਵਾਰ ਸਰਵਨ ਕਰ ਰਹੇ ਹੋ। ਪਿਛਲੇ ਪ੍ਰਸੰਗ ਵਿੱਚ ਆਪ ਜੀ ਨੇ ਸੁਣਿਆ ਸੀ ਕਿ ਬੇਬੇ ਨਾਨਕੀ ਜੀ ਦਾ ਵਿਆਹ ਸੁਲਤਾਨਪੁਰ ਵਿੱਚ ਭਾਈ ਜੈ ਰਾਮ ਜੀ ਦੇ ਨਾਲ ਹੁੰਦਾ ਹੈ। ਗੁਰੂ ਮਹਾਰਾਜ ਨੂੰ ਪਿਤਾ ਮਹਿਤਾ ਕਾਲੂ ਜੀ ਅਤੇ ਰਾਏ ਬੁਲਾਰ ਜੀ ਨੇ ਕਿਹਾ ਸੀ ਕਿ ਜਾਓ, ਆਪਣੀ ਭੈਣ ਨੂੰ ਸਹੁਰੇ ਘਰ ਤੋਂ ਵਾਪਿਸ ਲੈ ਕੇ ਆਓ। ਫਿਰ ਮਹਾਰਾਜ ਆਪਣੀ ਭੈਣ ਨੂੰ, ਬੇਬੇ ਨਾਨਕੀ ਜੀ ਨੂੰ ਸਹੁਰੇ ਘਰ, ਜਿਹੜਾ ਕਿ ਸੁਲਤਾਨਪੁਰ ਦੇ ਵਿੱਚ ਸੀ, ਉੱਥੇ ਮਹਾਰਾਜ ਜਾ ਕੇ ਆਪਣੀ ਭੈਣ ਜੀ ਨੂੰ ਵਾਪਿਸ ਲੈ ਕੇ ਆਉਂਦੇ ਨੇ। ਕੁਝ ਦਿਨ ਇੱਥੇ ਬੇਬੇ ਨਾਨਕੀ ਜੀ ਤਲਵੰਡੀ ਵਿੱਚ ਰਹਿੰਦੇ ਨੇ ਤੇ ਕੁਝ ਕੁ ਦਿਨਾਂ ਬਾਅਦ ਭਾਈ ਜੈ ਰਾਮ ਜੀ ਤਲਵੰਡੀ ਆਉਂਦੇ ਨੇ। ਆਪਣੀ ਪਤਨੀ ਬੇਬੇ ਨਾਨਕੀ ਜੀ ਨੂੰ ਵਾਪਿਸ ਸੁਲਤਾਨਪੁਰ ਲੈ ਕੇ ਜਾਣ ਵਾਸਤੇ ਆਉਂਦੇ ਨੇ। ਤਲਵੰਡੀ ਦਾ ਰਾਜਾ, ਜੋ ਕਿ ਰਾਏ ਬੁਲਾਰ ਸੀ, ਉਹ ਮਹਾਰਾਜ ਨੂੰ ਅਥਾਹ ਪ੍ਰੇਮ ਕਰਦਾ ਸੀ। ਰਾਜ ਸੱਚੇ ਪਾਤਸ਼ਾਹ ਦੇ ਚਰਨਾਂ ਦੇ ਭੌਰੇ ਬੇਹੱਦ ਪਿਆਰ ਕਰਦੇ ਸਨ ਰਾਏ ਬੁਲਾਰ ਗੁਰੂ ਮਹਾਰਾਜ ਜੀ ਨੂੰ। ਜਦੋਂ ਮਹਾਰਾਜ ਸੁਲਤਾਨਪੁਰ ਲੋਧੀ ਤੋਂ ਵਾਪਿਸ ਤਲਵੰਡੀ ਆਏ ਸਨ, ਤਾਂ ਉਦੋਂ ਰਾਏ ਬੁਲਾਰ ਜੀ ਨੇ ਗੁਰੂ ਮਹਾਰਾਜ ਜੀ ਨੂੰ ਆਪਣੇ ਕੋਲ ਬੁਲਾਇਆ ਅਤੇ ਬੜੇ ਪਿਆਰ ਨਾਲ ਕੋਲ ਬਿਠਾ ਕੇ ਮਹਾਰਾਜ ਦੇ ਦਰਸ਼ਨ ਕੀਤੇ ਅਤੇ ਦਰਸ਼ਨ ਕਰਕੇ ਉਹਨਾਂ ਦੇ ਨੇਤਰ ਭਰ ਆਏ। ਤੇ ਹੁਣ ਰਾਏ ਬੁਲਾਰ ਜੀ ਨੇ ਭਾਈ ਜੈ ਰਾਮ ਜੀ ਨੂੰ ਆਪਣੇ ਕੋਲ ਸੱਦਿਆ ਤੇ ਆਖਿਆ ਕਿ ਜੈ ਰਾਮ ਜੀ, ਭਾਈ ਤੇਰੇ ਬੜੇ ਵੱਡੇ ਭਾਗ ਨੇ, ਜਿਹੜਾ ਤੇਰਾ ਇਸ ਘਰ ਦੇ ਵਿੱਚ ਸੰਬੰਧ ਜੁੜਿਆ ਹੈ। ਰਾਏ ਬੁਲਾਰ ਜੀ ਨੇ ਆਖਿਆ, ਭਾਈ ਜੈ ਰਾਮ ਜੀ, ਮੇਰੀ ਗੱਲ ਬੜੀ ਧਿਆਨ ਨਾਲ ਸੁਣਨੀ ਹੈ। ਤੁਹਾਡੀ ਪਤਨੀ ਬੇਬੇ ਨਾਨਕੀ ਜੀ ਦੇ ਜਿਹੜੇ ਭਰਾ ਨੇ, ਉਹਨਾਂ ਨਾਨਕ ਜੀ ਬਾਰੇ ਤੁਹਾਡੇ ਨਾਲ ਗੱਲ ਕਰਨੀ ਹੈ। ਇੱਥੇ ਤੁਸੀਂ ਆਪਣੇ ਸਹੁਰੇ ਮਹਿਤਾ ਕਾਲੂ ਜੀ ਦੀਆਂ ਗੱਲਾਂ ਸੁਣ ਕੇ ਜਾਂ ਉਹਨਾਂ ਨੂੰ ਵੇਖ ਕੇ ਕਿਤੇ ਅਸ਼ਰਧਾ ਵਿੱਚ ਨਾ ਆ ਜਾਇਓ। ਤੁਹਾਡੀ ਪਤਨੀ ਨਾਨਕੀ ਦੇ ਭਰਾ ਨਾਨਕ ਜੀ ਬਹੁਤ ਵੱਡੇ ਸਮਰੱਥ ਪੁਰਸ਼ ਨੇ, ਖੁਦ ਖੁਦਾ ਨੇ, ਨਿਰੰਕਾਰ ਦੇ ਸਰੂਪ ਨੇ ਅਤੇ ਮਹਾਨ ਹਨ। ਉਹਨਾਂ ਦੀ ਦਿਲੋਂ ਸੇਵਾ ਕਰਿਓ। ਮੈਂ ਤਾਂ ਤੁਹਾਨੂੰ ਇਹ ਕਹਿਣਾ ਵੀ ਉਹਨਾਂ ਨੂੰ ਤੁਸੀਂ ਸੁਲਤਾਨਪੁਰ ਆਪਣੇ ਕੋਲ ਸੱਦ ਲਓ। ਉੱਥੇ ਹੀ ਤੁਸੀਂ ਉਹਨਾਂ ਨੂੰ ਨੌਕਰੀ ਲਵਾ ਦਿਓ ਤੇ ਚੰਗੀ ਜਿਹੀ ਥਾਂ ਦੇਖ ਕੇ ਉਹਨਾਂ ਦਾ ਵਿਵਾਹ ਕਰਾ ਦਿਓ, ਤਾਂ ਕਿ ਉਹ ਆਪਣਾ ਜੀਵਨ ਵਧੀਆ ਬਸਰ ਕਰਦੇ ਰਹਿਣ। ਭਾਵੇਂ ਰਾਏ ਬੁਲਾਰ ਜੀ ਗੁਰੂ ਮਹਾਰਾਜ ਦੇ ਦਰਸ਼ਨਾਂ ਤੋਂ ਬਗੈਰ ਰਹਿ ਨਹੀਂ ਸਕਦੇ, ਫੇਰ ਵੀ ਰਾਏ ਬੁਲਾਰ ਜੀ ਨੇ ਇਹ ਗੱਲ ਕਹੀ ਹੈ ਕਿ ਤੁਸੀਂ ਗੁਰੂ ਜੀ ਨੂੰ ਇੱਥੋਂ ਲੈ ਜਾਓ, ਕਿਉਂਕਿ ਇਹਦਾ ਕਾਰਨ ਇਹ ਹੈ, ਜਿਹਦੇ ਨਾਲ ਬੰਦੇ ਦਾ ਪਿਆਰ ਹੋਵੇ, ਬੰਦਾ ਉਹਨੂੰ ਸਾਧ ਸੰਗਤ ਜੀ ਕਦੀ ਦੁਖੀ ਨਹੀਂ ਦੇਖ ਸਕਦਾ। ਮਹਾਰਾਜ ਨੇ ਤਾਂ ਕਿਆ ਦੁਖੀ ਹੋਣਾ ਸੀ, ਮਹਾਰਾਜ ਦੁਖੀ ਨਹੀਂ ਹੁੰਦੇ। ਲੇਕਿਨ ਗੱਲ ਇਹ ਹੈ, ਰਾਏ ਬੁਲਾਰ ਜੀ ਦਾ ਪਿਆਰ ਮਹਾਰਾਜ ਨਾਲ ਬਹੁਤ ਹੈ ਤੇ ਜਦੋਂ ਮਹਿਤਾ ਕਾਲੂ ਜੀ ਗੁਰੂ ਮਹਾਰਾਜ ਨੂੰ ਕੁਝ ਬੋਲਦੇ ਨੇ ਤਾਂ ਉਹਨਾਂ ਨੂੰ ਚੰਗਾ ਨਹੀਂ ਲੱਗਦਾ। ਭਾਈ ਜੈ ਰਾਮ ਜੀ ਇਹ ਸੁਣ ਕੇ ਬਹੁਤ ਖੁਸ਼ ਹੋਏ ਤੇ ਕਹਿੰਦੇ ਨੇ, ਰਾਏ ਬੁਲਾਰ ਜੀ, ਮੈਂ ਗੁਰੂ ਨਾਨਕ ਪਾਤਸ਼ਾਹ ਦੀ ਦਿਲ ਤੋਂ, ਧਨ ਤੋਂ ਤੇ ਮਨ ਤੋਂ ਸੇਵਾ ਕਰਾਂਗਾ ਅਤੇ ਸੇਵਾ ਕਰਵਾਵਾਂਗਾ ਵੀ। ਸੋ ਹੁਣ ਆਪ ਜੀ ਇਸ ਤੋਂ ਅਗਲਾ ਪ੍ਰਸੰਗ ਸੁਣੋ। ਆਪਣੀ ਸੁਰਤ ਨੂੰ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਟਿਕਾਓ। ਸੋ ਸਾਧ ਸੰਗਤ ਜੀ, ਭਾਈ ਜੈ ਰਾਮ ਜੀ ਆਪਣੇ ਵੱਡੇ ਭਾਗ ਜਾਣ ਕੇ ਰਾਏ ਬੁਲਾਰ ਜੀ ਨੂੰ ਸਤ ਬਚਨ ਕਹਿੰਦੇ ਨੇ ਅਤੇ ਆਪਣੇ ਸਹੁਰੇ ਘਰ ਵਾਪਿਸ ਆ ਜਾਂਦੇ ਨੇ। ਭਾਈ ਜੈ ਰਾਮ ਜੀ ਨੇ ਆਪਣੀ ਪਤਨੀ ਬੇਬੇ ਨਾਨਕੀ ਜੀ ਨੂੰ ਡੋਲੇ ਦੇ ਵਿੱਚ ਬਿਠਵਾ ਲਿਆ ਅਤੇ ਆਪ ਨਾਲ ਹੋਏ ਨੇ। ਸੁਲਤਾਨਪੁਰ ਲੋਧੀ ਜਾਣ ਵਾਸਤੇ ਆਪਣੇ ਸੱਸ ਸਹੁਰੇ ਦੇ ਘਰ ਤਲਵੰਡੀ ਤੋਂ ਤੁਰ ਪਏ ਨੇ। ਭਾਈ ਜੈ ਰਾਮ ਜੀ ਇਕੱਲੇ ਨਹੀਂ ਹੈ, ਉਹਨਾਂ ਦੇ ਨਾਲ ਉਹਨਾਂ ਦੇ ਦਾਸ ਵੀ ਨੇ। ਸਾਰੇ ਹੌਲੀ ਹੌਲੀ ਸੁਲਤਾਨਪੁਰ ਪਹੁੰਚ ਗਏ ਨੇ। ਰਸਤੇ ਵਿੱਚ ਦੋਵੇਂ ਜੀ, ਬੇਬੇ ਨਾਨਕੀ ਜੀ ਅਤੇ ਭਾਈ ਜੈ ਰਾਮ ਜੀ, ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੀ ਉਸਤਤ ਕਰਦੇ ਜਾਂਦੇ ਨੇ। ਭਾਈ ਜੈ ਰਾਮ ਜੀ ਨੇ ਬੇਬੇ ਨਾਨਕੀ ਜੀ ਨੂੰ ਦੱਸਿਆ, ਨਾਨਕੀ ਜੀ, ਤੁਹਾਡੇ ਭਰਾ ਬਾਰੇ ਤਲਵੰਡੀ ਦੇ ਰਾਜੇ ਨੇ ਬੜੇ ਸ਼ੁਭ ਬਚਨ ਕੀਤੇ ਨੇ ਤੇ ਉਹਨਾਂ ਨੇ ਆਖਿਆ ਕਿ ਤੁਸੀਂ ਆਪਣੇ ਘਰ ਸੁਲਤਾਨਪੁਰ ਵਿਖੇ ਨਾਨਕ ਜੀ ਨੂੰ ਸੱਦ ਲਓ ਅਤੇ ਸੱਦ ਕੇ ਉਹਨਾਂ ਦੀ ਸੇਵਾ ਕਰੋ। ਸੇਵਾ ਕਰਕੇ ਤੁਹਾਨੂੰ ਬਹੁਤ ਸੁੱਖ ਮਿਲੇਗਾ। ਰਾਏ ਬੁਲਾਰ ਜੀ ਨੇ ਤਿੰਨ ਚੀਜ਼ਾਂ ਆਖੀਆਂ ਸੀ ਕਿ ਇੱਕ ਤਾਂ ਤੁਸੀਂ ਮੇਰੇ ਕਰਕੇ ਰੱਖ ਲਓ, ਇੱਕ ਤੁਹਾਡਾ ਖੁਦ ਦਾ ਰਿਸ਼ਤਾ ਹੈ, ਇੱਕ ਤੁਸੀਂ ਉਹਨਾਂ ਨੂੰ ਤਾਂ ਰੱਖ ਲਓ, ਉਹਨਾਂ ਦੀ ਸੇਵਾ ਕੀਤਿਆਂ ਜਨਮ ਮਰਨ ਦੇ ਦੁੱਖ ਕੱਟੇ ਜਾਂਦੇ ਨੇ। ਆਹ ਤਿੰਨ ਗੱਲਾਂ ਕਰਕੇ ਉਹਨਾਂ ਨੂੰ ਆਪਣੇ ਘਰ ਰੱਖ ਲਓ। ਨਾਨਕੀ ਜੀ, ਇਸ ਤਰ੍ਹਾਂ ਮੈਨੂੰ ਰਾਏ ਬੁਲਾਰ ਜੀ ਨੇ ਆਖਿਆ ਸੀ। ਬੇਬੇ ਨਾਨਕੀ ਜੀ ਆਖਦੇ ਨੇ, ਤੁਸੀਂ ਮੇਰੇ ਪਤੀ ਹੋ, ਮੈਂ ਤੁਹਾਨੂੰ ਕੀ ਦੱਸਾਂ, ਮੈਂ ਬਹੁਤ ਵਾਰ ਆਪਣੇ ਭਰਾ ਨੂੰ ਵੇਖਿਆ ਹੈ, ਉਹ ਆਮ ਪੁਰਖ ਨਹੀਂ ਹੈ। ਹੁਣ ਭਾਈ ਸਾਹਿਬ ਭਾਈ ਸੰਤੋਖ ਸਿੰਘ ਜੀ ਦੱਸਦੇ ਨੇ ਵੀ ਇਹ ਪ੍ਰਸੰਗ ਤੋਂ ਬਾਅਦ ਗੁਰੂ ਮਹਾਰਾਜ ਤਲਵੰਡੀ ਵਿੱਚ ਕਿਵੇਂ ਵਿਚਰਦੇ ਨੇ। ਸੱਚੇ ਪਾਤਸ਼ਾਹ ਆਪਣੇ ਘਰ ਦੇ ਵਿੱਚ ਬੜੇ ਨਿਰਲੇਪ ਰਹਿੰਦੇ ਨੇ। ਮਹਾਰਾਜ ਅੱਠੇ ਪਹਿਰ ਧਿਆਨ ਵਿੱਚ ਰਹਿੰਦੇ ਨੇ, ਨਿਰੰਕਾਰ ਦੇ ਭਜਨ ਸਿਮਰਨ ਦੇ ਵਿੱਚ ਰਹਿੰਦੇ ਨੇ। ਕਹਿੰਦੇ ਜਿਵੇਂ ਰਾਜਾ ਜਨਕ ਜੀ ਗ੍ਰਹਿਸਥ ਆਸ਼ਰਮ ਵਿੱਚ ਰਹੇ ਨੇ, ਤੇ ਗ੍ਰਿਹਸਤ ਆਸ਼ਰਮ ਵਿੱਚ ਰਹਿੰਦਿਆਂ ਰਹਿੰਦਿਆਂ ਬੜੇ ਵੱਡੇ ਭਗਤ ਹੋਏ ਨੇ। ਕਹਿੰਦੇ ਉਵੇਂ ਗੁਰੂ ਨਾਨਕ ਸੱਚੇ ਪਾਤਸ਼ਾਹ ਘਰ ਵਿੱਚ ਰਹਿੰਦੇ ਨੇ, ਪਰ ਕਿਸੇ ਪਾਸੇ ਧਿਆਨ ਨਹੀਂ ਹੈਗਾ। ਮਹਾਰਾਜ ਸੱਚੇ ਪਾਤਸ਼ਾਹ ਇਸ ਤਰ੍ਹਾਂ ਰਹਿੰਦੇ ਨੇ ਵੀ ਜਿਵੇਂ ਥੱਲੇ ਅਗਨੀ ਹੁੰਦੀ ਹੈ ਤੇ ਉੱਪਰ ਸਵਾਹ ਹੁੰਦੀ ਹੈ, ਤੇ ਕਈ ਵਾਰ ਬੰਦੇ ਨੂੰ ਅੰਦਾਜ਼ਾ ਨਹੀਂ ਹੁੰਦਾ, ਉਹ ਉੱਪਰ ਪੈਰ ਰੱਖ ਲੈਂਦਾ, ਉਹਦੇ ਨੀਚੇ ਅਗਨੀ ਹੁੰਦੀ ਹੈ। ਕਹਿੰਦੇ ਇਸ ਤਰ੍ਹਾਂ ਗੁਰੂ ਨਾਨਕ ਸੱਚੇ ਪਾਤਸ਼ਾਹ ਉੱਪਰੋਂ ਤਾਂ ਬਹੁਤ ਸ਼ਾਂਤ ਰਹਿੰਦੇ ਨੇ, ਪਰ ਅੰਦਰੋਂ ਮਹਾਰਾਜ ਦਾ ਬਹੁਤ ਵੱਡਾ ਤੇਜ ਪ੍ਰਤਾਪ ਹੈ। ਮਹਾਰਾਜ ਉਸ ਤੇਜ ਪ੍ਰਤਾਪ ਨੂੰ ਛੁਪਾ ਕੇ ਬੈਠੇ ਹੈ। ਸੰਗਤ ਜੀ, ਪ੍ਰਗਟ ਹੋਣਾ ਸੌਖਾ ਹੈ, ਪਰ ਛੁਪ ਕੇ ਰਹਿਣਾ, ਛੁਪਾਣਾ ਬਹੁਤ ਔਖਾ ਹੈ। ਆਪਾਂ ਭਗਤੀ ਕਰ ਲੈਂਦੇ ਹਾਂ, ਸਿਮਰਨ ਵੀ ਕਰ ਲੈਂਦੇ ਹਾਂ, ਨਿਤਨੇਮ ਵੀ ਕਰ ਲੈਂਦੇ ਹਾਂ। ਇਹ ਕਰਨਾ ਸੌਖਾ ਹੈ, ਪਰ ਇਹ ਕਰਕੇ ਕਿਸੇ ਨੂੰ ਨਾ ਦੱਸੀਏ, ਇਹ ਸਭ ਤੋਂ ਔਖਾ ਹੈ। ਸਾਡਾ ਸੁਭਾਅ ਹੈ, ਥੋੜ੍ਹੀ ਜਿਹੀ ਬੰਦਗੀ ਕੀਤੀ ਤੇ ਜਾ ਕੇ ਸਾਰਿਆਂ ਵਿੱਚ ਢੰਡੋਰਾ ਪਿੱਟਤਾ, ਮੈਂ ਅੱਜ 3 ਘੰਟੇ ਸਿਮਰਨ ਕੀਤਾ, ਮੈਂ ਅੱਜ ਇੰਨੀਆਂ ਬਾਣੀਆਂ ਪੜ੍ਹੀਆਂ। ਐਵੇਂ ਦੱਸਣਾ ਅੱਜ ਕੱਲ੍ਹ ਸਾਡਾ ਸੁਭਾਅ ਬਣ ਗਿਆ। ਇਹ ਗੱਲਾਂ ਕਿਸੇ ਨੂੰ ਨਾ ਦੱਸਣੀਆਂ ਬਹੁਤ ਔਖਾ ਕੰਮ ਹੈ, ਛੁਪਣਾ ਬਹੁਤ ਔਖਾ ਹੈ। ਮਹਾਰਾਜ ਸੱਚੇ ਪਾਤਸ਼ਾਹ ਚੁੱਪ ਕੇ ਬੈਠੇ ਨੇ। ਕਹਿੰਦੇ ਕਈ ਸਮਝਦੇ ਐ ਮਹਾਰਾਜ ਵੈਸੇ ਹੀ ਏਦਾਂ ਕਰਦੇ ਨੇ, ਘਰ ਦਿਆਂ ਕੰਮਾਂ ਤੋਂ ਬਚਣ ਵਾਸਤੇ ਜਾਣ ਬੁੱਝ ਕੇ ਐਵੇਂ ਕਰਦੇ ਨੇ, ਜਾਂ ਇਹਨਾਂ ਨੂੰ ਸੰਸਾਰ ਦੇ ਕੰਮ ਕਰਨੇ ਨਹੀਂ ਆਉਂਦੇ। ਮਹਾਰਾਜ ਸੱਚੇ ਪਾਤਸ਼ਾਹ ਸ਼ਾਂਤ ਹੋ ਕੇ ਬੈਠੇ ਨੇ। ਤਲਵੰਡੀ ਵਿੱਚ ਕੋਈ ਵਿਰਲਾ ਹੀ ਹੈ ਜਿਹੜਾ ਮਹਾਰਾਜ ਨੂੰ ਸਮਝਦਾ। ਕਹਿੰਦੇ ਤਲਵੰਡੀ ਦੇ ਬਾਹਰ ਇੱਕ ਬਹੁਤ ਵੱਡੇ ਮਹਾਂਪੁਰਖ ਆ ਕੇ ਬੈਠੇ ਹਨ। ਕਿਸੇ ਸੰਸਾਰੀ ਨਾਲ ਮਹਾਰਾਜ ਕੋਈ ਗੱਲ ਨਹੀਂ ਕਰਦੇ, ਪਰ ਮਹਾਰਾਜ ਨੂੰ ਜਦ ਪਤਾ ਲੱਗ ਜੇ ਵੀ ਕੋਈ ਪਰਮੇਸ਼ਰ ਦਾ ਪਿਆਰਾ ਆ ਕੇ ਬੈਠਾ ਹੈ, ਤਾਂ ਮਹਾਰਾਜ ਉਹਦੇ ਨਾਲ ਜਾ ਕੇ ਗੱਲਬਾਤ ਕਰਦੇ ਹੈ। ਸੰਗਤ ਜੀ, ਸਾਨੂੰ ਉੱਥੇ ਹੀ ਬਹਿਣਾ ਚਾਹੀਦਾ ਹੈ ਜਿੱਥੇ ਆਤਮਾ ਦੀ ਤਰੱਕੀ ਹੋਵੇ। ਜਿੱਥੇ ਹੋਣੀ ਹੀ ਨਿੰਦਾ ਹੈ, ਉੱਥੇ ਬਹਿਣ ਦਾ ਕੋਈ ਲਾਭ ਨਹੀਂ। ਕੋਈ ਪਰਮਾਤਮਾ ਦੀ ਗੱਲ ਹੋਵੇ, ਕੋਈ ਮਹਾਰਾਜ ਦੀ ਮਹਿਮਾ ਦੀ ਗੱਲ ਹੋਵੇ, ਤਾਂ ਤਾਂ ਬੈਠਣ ਦਾ ਫਾਇਦਾ ਹੈ, ਨਹੀਂ ਤਾਂ ਨਿੰਦਾ ਕਰਨ ਵਾਲਿਆਂ 'ਚ ਬਹਿਣਾ ਵਿਅਰਥ ਹੈ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਐ, ਜੇ ਇਹੋ ਜਿਹੇ ਲੋਕ ਮਿਲਦੇ ਨੇ ਤਾਂ ਚੁੱਪ ਹੋ ਜਾਓ। ਹੁਣ ਮਹਾਰਾਜ ਨੂੰ ਪਤਾ ਲੱਗਾ ਹੈ ਵੀ ਰੱਬ ਦੇ ਪਿਆਰੇ ਤਲਵੰਡੀ ਵਿੱਚ ਆਏ ਨੇ। ਸੱਚੇ ਪਾਤਸ਼ਾਹ ਬਾਹਰ ਗਏ ਤੇ ਬਾਹਰ ਜਾ ਕੇ ਉਹਨਾਂ ਸੰਤਾਂ ਦੇ ਕੋਲ ਬਹਿ ਗਏ। ਮਹਾਰਾਜ ਨੇ ਸੱਤ ਕਰਤਾਰ ਆਖਿਆ ਤੇ ਉਹਨਾਂ ਸੰਤਾਂ ਦੇ ਕੋਲ ਜਾ ਕੇ ਬੈਠ ਗਏ।
ਜਦੋਂ ਮਹਾਰਾਜ ਉਹਨਾਂ ਸੰਤਾਂ ਮਹਾਂਪੁਰਸ਼ਾਂ ਕੋਲ ਗਏ ਤਾਂ ਮਹਾਰਾਜ ਦੇ ਹੱਥ ਵਿੱਚ ਸੋਨਾ ਪਾਇਆ ਹੋਇਆ ਸੀ ਅਤੇ ਦੂਜੇ ਹੱਥ ਵਿੱਚ ਇੱਕ ਲੋਟਾ ਸੀ। ਮਹਾਰਾਜ ਉੱਥੇ ਸੋਚਦੇ ਨੇ ਵੀ ਇਹਨਾਂ ਸੰਤਾਂ ਮਹਾਂਪੁਰਸ਼ਾਂ ਨੂੰ ਕੀ ਦਈਏ, ਕੀ ਭੇਟਾ ਕਰੀਏ। ਤਾਂ ਮਹਾਰਾਜ ਨੇ ਆਪਣੇ ਹੱਥ 'ਚੋਂ ਸੋਨਾ ਉਤਾਰਿਆ ਅਤੇ ਉਹ ਲੋਟਾ ਮਹਾਰਾਜ ਨੇ ਉਹਨਾਂ ਸੰਤਾਂ ਮਹਾਂਪੁਰਸ਼ਾਂ ਦੇ ਚਰਨਾਂ ਵਿੱਚ ਭੇਟਾ ਕੀਤਾ। ਉਹ ਸੰਤ ਮਹਾਰਾਜ ਸੱਚੇ ਪਾਤਸ਼ਾਹ ਨੂੰ ਪੁੱਛਦੇ ਹੈ ਵੀ ਤੁਹਾਡਾ ਵਰਨ ਕੀ ਹੈ, ਕਿਹੜੀ ਰੀਤੀ ਹੈ, ਤੁਹਾਡਾ ਨਾਮ ਕੀ ਹੈ ਤੇ ਤੁਸੀਂ ਆਪਣੇ ਅੰਦਰ ਕੀ ਸੋਚ ਕੇ ਸਾਡੇ ਅੱਗੇ ਸੋਨਾ ਰੱਖਤਾ ਤੇ ਇਹ ਲੋਟਾ ਰੱਖਿਆ? ਮਹਾਰਾਜ ਸੱਚੇ ਪਾਤਸ਼ਾਹ ਉਹ ਸੰਤਾਂ ਨੂੰ ਜਵਾਬ ਦਿੰਦੇ ਨੇ, ਕਹਿੰਦੇ ਨੇ, ਮੇਰਾ ਨਾਮ ਨਾਨਕ ਨਿਰੰਕਾਰੀ ਹੈ। ਨਾਮ ਨਾਨਕ ਹੈ ਤੇ ਨਿਰੰਕਾਰੀ ਮੇਰੇ ਸਰੀਰ ਦਾ ਵੇਸ਼ ਜਾਣੋ, ਭਾਵ ਨਿਰੰਕਾਰ ਦੀ ਪ੍ਰਾਪਤੀ ਮੇਰਾ ਲਕਸ਼ ਹੈ। ਖੱਤਰੀਆਂ ਦੇ ਘਰ ਜਨਮ ਹੋਇਆ ਅਤੇ ਗੋਤ ਸਾਡੀ ਬੇਦੀ ਹੈ। ਉਹ ਸੰਤ ਮਹਾਰਾਜ ਨੂੰ ਆਖਦੇ ਨੇ ਵੀ ਤੁਸੀਂ ਨਿਰੰਕਾਰੀ ਬਣੇ ਹੋਏ ਹੋ, ਅਸੀਂ ਕਿਵੇਂ ਵੇਖੀਏ ਵੀ ਤੁਸੀਂ ਨਿਰੰਕਾਰੀ ਹੋ? ਉਹ ਕਹਿੰਦੇ, ਸਾਨੂੰ ਕੋਈ ਸਬੂਤ ਦਿਓ ਵੀ ਤੁਸੀਂ ਨਿਰੰਕਾਰੀ ਹੋ, ਅਸੀਂ ਕਿਵੇਂ ਪਛਾਣੀਏ ਵੀ ਤੁਸੀਂ ਨਿਰੰਕਾਰੀ ਹੋ? ਨਾਨਕ ਜੀ, ਸਾਡੀ ਗੱਲ ਦਾ ਉੱਤਰ ਦਿਓ। ਮਹਾਰਾਜ ਸੱਚੇ ਪਾਤਸ਼ਾਹ ਅੱਗਿਓਂ ਉੱਤਰ ਦਿੰਦੇ ਐ। ਮਹਾਰਾਜ ਨੇ ਜਿਹੜਾ ਉਹ ਸੋਨਾ ਅਤੇ ਜਿਹੜਾ ਉਹ ਲੋਟਾ ਉਹ ਸਾਧੂ ਦੇ ਚਰਨਾਂ ਵਿੱਚ ਰੱਖਿਆ ਸੀ, ਮਹਾਰਾਜ ਨੇ ਉਹ ਸੋਨੇ ਨੂੰ ਤੇ ਲੋਟੇ ਨੂੰ ਸਾਧੂ ਦੇ ਚਰਨਾਂ ਵੱਲ ਹੋਰ ਅੱਗੇ ਕਰ ਦਿੱਤਾ। ਮਹਾਰਾਜ ਕਹਿੰਦੇ, ਰੱਖ ਲਓ, ਸਾਨੂੰ ਕੋਈ ਮਾਇਆ ਦਾ ਮੋਹ ਨਹੀਂ ਹੈ। ਮਹਾਰਾਜ ਕਹਿੰਦੇ, ਸੱਚੀ ਦੇ ਰਿਹਾ ਅਤੇ ਮੈਨੂੰ ਨਿਰੰਕਾਰ ਦੀ ਪ੍ਰਾਪਤੀ ਦਾ ਰਾਹ ਦੱਸ ਦਿਓ। ਉਹਨਾਂ ਸੰਤਾਂ ਨੇ ਸਮਝ ਲਿਆ ਵੀ ਉੱਪਰੋਂ ਉੱਪਰੋਂ ਨਹੀਂ ਕਹਿੰਦੇ ਇਹ, ਇਹ ਸੱਚੀ ਨਿਰੰਕਾਰ ਦੀ ਪ੍ਰਾਪਤੀ ਕਰਨਾ ਚਾਹੁੰਦੇ ਨੇ। ਹੁਣ ਉਹ ਸੰਤ ਬੈਠੇ ਹੋਏ ਬੜੇ ਸਿਆਣੇ ਸਨ। ਉਹ ਮਹਾਰਾਜ ਨੂੰ ਕਹਿੰਦੇ ਵੀ ਅਸੀਂ ਇਹ ਸੋਨੇ ਤੇ ਲੋਟੇ ਨਾਲ ਕੀ ਕਰਨਾ ਹੈ? ਤੁਹਾਡੀ ਦਿੱਤੀ ਹੋਈ ਭੇਟ ਸਾਡੇ ਤੱਕ ਪਹੁੰਚ ਗਈ ਹੈ, ਤੁਸੀਂ ਇਹ ਲੋਟੇ ਤੇ ਸੋਨੇ ਨੂੰ ਵਾਪਿਸ ਲੈ ਲਓ। ਉਹ ਸੰਤਾਂ ਨੂੰ ਐਵੇਂ ਸੀ ਕਿ ਮਾਂ ਪਿਓ ਨੇ ਹੱਥ ਵਿੱਚ ਸੋਨਾ ਪਵਾਇਆ ਤੇ ਜਦੋਂ ਘਰ ਨੂੰ ਵਾਪਿਸ ਜਾਣਗੇ, ਮਾਂ ਪਿਓ ਗੁੱਸਾ ਹੋਣਗੇ। ਤਾਂ ਉਹ ਕਹਿੰਦੇ ਵੀ ਅਸੀਂ ਮੰਨ ਲਿਆ ਵੀ ਤੁਸੀਂ ਨਿਰੰਕਾਰੀ ਹੋ ਅਤੇ ਤੁਹਾਡੀ ਭੇਟ ਵੀ ਸਾਡੇ ਤੱਕ ਪਹੁੰਚ ਗਈ ਹੈ, ਪਰ ਆਹ ਤੁਸੀਂ ਹੁਣ ਲੈ ਜਾਓ। ਤਾਂ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਅੱਗਿਓਂ ਜਵਾਬ ਦਿੰਦੇ ਨੇ, ਸੰਤ ਜੀ, ਇੱਕ ਵਾਰ ਜਿਹੜੀ ਚੀਜ਼ ਅਸੀਂ ਦੇ ਦਈਏ, ਉਹਨੂੰ ਵਾਪਿਸ ਨਹੀਂ ਲੈਂਦੇ। ਸੰਗਤ ਜੀ, ਜਿੱਥੇ ਜਿੱਥੇ ਮਹਾਰਾਜ ਨੇ ਬਖਸ਼ਿਸ਼ ਕੀਤੀ ਹੈ, ਉੱਥੇ ਉੱਥੇ ਬਖਸ਼ਿਸ਼ ਉਵੇਂ ਵਰਤ ਰਹੀ ਹੈ। ਮਹਾਰਾਜ ਨੇ ਕਦੀ ਬਖਸ਼ਿਸ਼ਾਂ ਵਾਪਿਸ ਨਹੀਂ ਲਈਆਂ।
ਮਹਾਰਾਜ ਕਹਿੰਦੇ, ਪਹਿਲਾਂ ਦੇ ਦਈਏ ਤੇ ਫੇਰ ਵਾਪਿਸ ਲੈ ਲਈਏ, ਇਹ ਤਾਂ ਕੋਈ ਧਰਮ ਨਹੀਂ ਹੋਇਆ। ਉਹ ਬੈਠਾ ਹੋਇਆ ਸੰਤ ਕੋਈ ਆਮ ਨਹੀਂ ਸੀ, ਨਾਮ ਜਪਣ ਵਾਲਾ, ਭਗਤੀ ਕਰਨ ਵਾਲਾ ਸੰਤ ਸੀ। ਉਹਨੇ ਆਪਣੀਆਂ ਅੱਖਾਂ ਬੰਦ ਕੀਤੀਆਂ ਤੇ ਉਹਨੂੰ ਮਹਿਸੂਸ ਹੁੰਦਾ ਹੈ ਵੀ ਇਹ ਤਾਂ ਆਪ ਖੁਦ ਨਿਰੰਕਾਰ ਨੇ, ਆਪ ਪਰਮੇਸ਼ਰ ਰੂਪ ਨੇ। ਜਿਹੜੇ ਸਾਡੇ ਕੋਲ ਨਿਰੰਕਾਰ ਦਾ ਰਾਹ ਪੁੱਛ ਰਹੇ ਨੇ, ਇਹ ਤਾਂ ਖੁਦ ਨਿਰੰਕਾਰ ਨੇ। ਇਹ ਤਾਂ ਸਾਡੀ ਸੁੱਧ ਲੈਣ ਵਾਸਤੇ ਸਾਡੇ ਕੋਲ ਆਏ ਨੇ। ਉਹ ਸੰਤ ਨੇ ਮਹਾਰਾਜ ਨੂੰ ਕੁਝ ਨਹੀਂ ਕਿਹਾ। ਉਹ ਸੰਤ ਨੇ ਮਹਾਰਾਜ ਨੂੰ ਹੱਥ ਜੋੜੇ ਤੇ ਮੱਥਾ ਟੇਕ ਕੇ ਅਗਲੇ ਨਗਰ ਵੱਲ ਚਲੇ ਗਏ ਤੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਆਪਣੇ ਘਰ ਵਾਪਿਸ ਆ ਗਏ। ਜਦੋਂ ਘਰ ਸੱਚੇ ਪਾਤਸ਼ਾਹ ਜੀ ਪਹੁੰਚਦੇ ਨੇ ਤਾਂ ਪਿਤਾ ਮਹਿਤਾ ਕਾਲੂ ਜੀ ਵੇਖਦੇ ਨੇ ਵੀ ਨਾਨਕ ਜੀ ਦੇ ਹੱਥ ਵਿੱਚ ਸੋਨਾ ਪਵਾਇਆ ਸੀ, ਉਹ ਦਿਖਦਾ ਨਹੀਂ ਕਿਤੇ, ਕਿਉਂਕਿ ਇਹ ਸੋਨਾ ਗੁਰੂ ਜੀ ਦੇ ਮਾਤਾ ਪਿਤਾ ਜੀ ਨੇ ਪਵਾਇਆ ਸੀ। ਮਹਾਰਾਜ ਦਾ ਖਾਲੀ ਹੱਥ ਦੇਖ ਕੇ ਕ੍ਰੋਧ ਵਿੱਚ ਆਉਂਦੇ ਨੇ। ਪਿਤਾ ਮਹਿਤਾ ਕਾਲੂ ਜੀ ਕਹਿੰਦੇ ਵੀ ਲੋਟਾ ਕਿੱਥੇ ਹੈ ਤੇ ਹੱਥ ਵਿੱਚ ਪਾਈ ਹੋਈ ਉਹ ਛਾਪ, ਉਹ ਸੋਨਾ ਕਿੱਥੇ ਹੈ? ਇੰਨੀ ਮਹਿੰਗੀ ਛਾਪ ਕਿੱਥੇ ਗਵਾ ਕੇ ਆਏ ਹੋ? ਹੁਣ ਮਹਿਤਾ ਕਾਲੂ ਜੀ ਕੀ ਕਰਨ? ਮਹਿੰਗੀਆਂ ਮਹਿੰਗੀਆਂ ਚੀਜ਼ਾਂ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਬਾਹਰ ਦੇ ਆਉਂਦੇ ਨੇ। ਮਹਾਰਾਜ ਸੱਚੇ ਪਾਤਸ਼ਾਹ ਇਹਨਾਂ ਚੀਜ਼ਾਂ ਨਾਲ ਪ੍ਰੇਮ ਨਹੀਂ ਕਰਦੇ, ਪਰ ਪਿਤਾ ਮਹਿਤਾ ਕਾਲੂ ਜੀ ਇਹਨਾਂ ਚੀਜ਼ਾਂ ਨਾਲ ਪ੍ਰੇਮ ਕਰਦੇ ਨੇ ਤੇ ਇਹਨਾਂ ਚੀਜ਼ਾਂ ਨੂੰ ਸਾਂਭ ਕੇ ਰੱਖਣ ਲਈ ਸਮਝਾਉਂਦੇ ਵੀ ਨੇ। ਆਮ ਤੌਰ ਤੇ ਕੀ ਹੁੰਦਾ ਹੈ ਵੀ ਜਦੋਂ ਬੱਚੇ ਦਾ ਵਿਆਹ ਹੁੰਦਾ ਹੈ, ਉਦੋਂ ਬੱਚੇ ਨੂੰ ਘਰ ਦੇ ਵੱਖ ਕਰ ਦਿੰਦੇ ਨੇ ਕਿ ਆਪੇ ਕਮਾ ਤੇ ਆਪੇ ਖਾ। ਤੇ ਪਿਤਾ ਮਹਿਤਾ ਕਾਲੂ ਜੀ ਹੁਣ ਮਹਾਰਾਜ ਨੂੰ ਕਹਿੰਦੇ ਐ ਵੀ ਮੈਨੂੰ ਤਾਂ ਲੱਗਦਾ ਵੀ ਤੁਹਾਨੂੰ ਵਿਆਹ ਤੋਂ ਪਹਿਲਾਂ ਹੀ ਵੱਖ ਕਰਨਾ ਪੈਣਾ, ਵੀ ਆਪੇ ਹੀ ਕਮਾਓ ਤੇ ਆਪੇ ਹੀ ਖਾਓ। ਤੁਸੀਂ ਤਾਂ ਆਏ ਦਿਨ ਕੋਈ ਨਾ ਕੋਈ ਚੀਜ਼ ਬਾਹਰ ਦੇ ਆਉਂਦੇ ਹੋ। ਮਹਿਤਾ ਕਾਲੂ ਜੀ ਕਹਿੰਦੇ ਵੀ ਤੁਸੀਂ ਤਾਂ ਕੀ ਕਮਾਇਆ, ਤੁਸੀਂ ਤਾਂ ਮੇਰੀ ਕਮਾਈ ਨੂੰ ਵੀ ਉਜਾੜ ਦੇਣਾ। ਪਿਤਾ ਜੀ ਕਹਿੰਦੇ ਨੇ ਵੀ ਤੁਹਾਨੂੰ ਤਾਂ ਕੋਈ ਵਪਾਰ ਦੀ ਗੱਲ ਹੀ ਨਹੀਂ ਸਮਝ ਆਉਂਦੀ, ਨਾ ਤੁਹਾਨੂੰ ਖੇਤੀ ਸਮਝ ਆਉਂਦੀ ਹੈ, ਨਾ ਵਪਾਰ ਸਮਝ ਆਉਂਦਾ ਹੈ, ਤੇ ਜਿਹੜੀਆਂ ਚੀਜ਼ਾਂ ਤੁਹਾਨੂੰ ਦੇਈਦੀਆਂ ਉਹ ਵੀ ਤੁਸੀਂ ਬਾਹਰ ਦੇ ਆਉਂਦੇ ਹੋ। ਗੁਰੂ ਨਾਨਕ ਪਾਤਸ਼ਾਹ ਜੀ ਵੀ ਅੰਤਰਜਾਮੀ ਹਨ। ਮਹਾਰਾਜ ਨੂੰ ਪਤਾ ਹੈ ਵੀ ਰਾਏ ਬੁਲਾਰ ਜੀ ਮੈਨੂੰ ਸੁਲਤਾਨਪੁਰ ਭੇਜਣਾ ਚਾਹੁੰਦੇ ਨੇ। ਤਾਂ ਅੰਤਰਜਾਮੀ ਪਾਤਸ਼ਾਹ ਜੀ ਅੱਗੇ ਤਾਂ ਚੁੱਪਚਾਪ ਆਪਣੇ ਪਿਤਾ ਜੀ ਦੀਆਂ ਗੱਲਾਂ ਸੁਣਦੇ ਰਹਿੰਦੇ ਸਨ, ਤਾਂ ਅੱਜ ਪਹਿਲੀ ਵਾਰ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਆਪਣੇ ਪਿਤਾ ਮਹਿਤਾ ਕਾਲੂ ਜੀ ਦੀ ਸ਼ਿਕਾਇਤ ਰਾਏ ਬੁਲਾਰ ਜੀ ਦੇ ਕੋਲ ਲੈ ਕੇ ਜਾਂਦੇ ਨੇ। ਗੁਰੂ ਨਾਨਕ ਪਾਤਸ਼ਾਹ ਜੀ ਰਾਏ ਬੁਲਾਰ ਜੀ ਨੂੰ ਕਹਿੰਦੇ ਐ, ਰਾਏ ਬੁਲਾਰ ਜੀ, ਪਿਤਾ ਜੀ ਤੁਹਾਡੀ ਇੱਕ ਵੀ ਗੱਲ ਨਹੀਂ ਮੰਨਦੇ।
ਰਾਏ ਬੁਲਾਰ ਜੀ ਕਹਿੰਦੇ, ਆਪਣੇ ਪਿਤਾ ਨੂੰ ਸੱਦੋ। ਮਹਿਤਾ ਕਾਲੂ ਜੀ ਰਾਏ ਬੁਲਾਰ ਜੀ ਦੇ ਮਹਿਲ ਵਿੱਚ ਆਉਂਦੇ ਨੇ। ਰਾਏ ਬੁਲਾਰ ਜੀ ਗੁਰੂ ਜੀ ਦੇ ਪਿਤਾ ਜੀ ਨੂੰ ਕਹਿੰਦੇ ਨੇ ਵੀ ਤੁਸੀਂ ਪੱਥਰ ਦਿਲ ਹੋ। ਕਹਿੰਦੇ ਵੀ ਤੁਹਾਡੇ ਹਿਰਦੇ ਵਿੱਚ ਇਹਨਾਂ ਦੀ ਮਹਿਮਾ ਕਿਉਂ ਨਹੀਂ ਵਸਦੀ? ਗੁਰੂ ਨਾਨਕ ਤਾਂ ਬੜੇ ਕੋਮਲ ਨੇ, ਤੁਹਾਡੇ ਹਿਰਦੇ ਵਿੱਚ ਇਹਨਾਂ ਲਈ ਮਹਿਮਾ ਕਿਉਂ ਨਹੀਂ ਵਸਦੀ? ਇਹ ਤਾਂ ਸੰਗਤ ਜੀ, ਗੁਰੂ ਮਹਾਰਾਜ ਨੇ ਆਪ ਹੀ ਆਪਣੇ ਪਿਤਾ ਮਹਿਤਾ ਕਾਲੂ ਜੀ ਤੇ ਮਾਇਆ ਪਾਈ ਹੋਈ ਹੈ, ਸਿਰਫ ਸਾਨੂੰ ਸਿੱਖਿਆ ਦੇਣ ਵਾਸਤੇ। ਰਾਏ ਬੁਲਾਰ ਜੀ ਗੁਰੂ ਜੀ ਨਾਲ ਬੜਾ ਪ੍ਰੇਮ ਕਰਦੇ ਨੇ, ਤਾਂ ਉਹਨਾਂ ਦੇ ਪਿਤਾ ਜੀ ਨੂੰ ਸਮਝਾਉਂਦੇ ਨੇ ਵੀ ਤੁਸੀਂ ਇਹ ਸਮਝੋ ਵੀ ਇਹ ਆਮ ਨਹੀਂ ਹੈ, ਤੁਹਾਡਾ ਪੁੱਤਰ ਨਾਨਕ ਕੋਈ ਆਮ ਪੁਰਸ਼ ਨਹੀਂ ਹੈ, ਇਹ ਤਾਂ ਖੁਦ ਖੁਦਾ ਨੇ, ਇਹ ਬਹੁਤ ਵੱਡੇ ਹੈ। ਹੁਣ ਕਿਉਂ ਇਹਨਾਂ ਨੂੰ ਕੁਝ ਆਖਿਆ? ਤਾਂ ਮਹਿਤਾ ਕਾਲੂ ਜੀ ਆਖਦੇ ਨੇ, ਰਾਏ ਬੁਲਾਰ ਜੀ, ਇਹਨਾਂ ਦੇ ਹੱਥ ਵਿੱਚ ਇੱਕ ਸੋਨੇ ਦੀ ਛਾਪ ਸੀ ਤੇ ਇੱਕ ਲੋਟਾ ਸੀ। ਕਹਿੰਦੇ ਵੀ ਇਹ ਤਲਵੰਡੀ ਦੇ ਬਾਹਰ ਜਾ ਕੇ ਇੱਕ ਸਾਧੂ ਨੂੰ ਦੇ ਆਏ। ਕਹਿੰਦੇ ਵੀ ਸਾਧੂ ਨੂੰ ਦੇਣ ਦੀ ਕੀ ਲੋੜ ਸੀ? ਤਾਂ ਰਾਏ ਬੁਲਾਰ ਜੀ ਕਹਿੰਦੇ, ਨਾਨਕ ਜੀ ਨੂੰ ਕੁਝ ਨਾ ਕਹੋ, ਤੁਹਾਨੂੰ ਮੈਂ ਸੋਨੇ ਦੀ ਛਾਪ ਵੀ ਦੇ ਦੇਣਾ ਤੇ ਲੋਟਾ ਵੀ ਦੇ ਦੇਣਾ, ਪਰ ਇਹਨਾਂ ਨੂੰ ਕੁਝ ਨਹੀਂ ਕਹਿਣਾ। ਮਹਿਤਾ ਕਾਲੂ ਜੀ ਕਹਿੰਦੇ ਵੀ ਇਹ ਕਿੰਨੀ ਵਾਰ ਇੰਜ ਕਰਨਗੇ, ਕਿੰਨੀ ਵਾਰ ਘਰ ਦਾ ਸਮਾਨ ਬਾਹਰ ਦੇਣਗੇ? ਮਹਿਤਾ ਕਾਲੂ ਜੀ ਕਹਿੰਦੇ ਵੀ ਜਿਹੜੇ ਬੱਚੇ ਨਾਨਕ ਜੀ ਦੀ ਉਮਰ ਦੇ ਨੇ, ਉਹਨਾਂ ਨੇ ਤਾਂ ਸਾਰਾ ਘਰ ਸਾਂਭਿਆ ਹੋਇਆ, ਇਹ ਤਾਂ ਏਡੇ ਵੱਡੇ ਹੋ ਗਏ ਨੇ, ਕੋਈ ਕੰਮ ਨਹੀਂ ਕਰਦੇ। ਤੇ ਮਹਿਤਾ ਕਾਲੂ ਜੀ ਆਪੇ ਕਹੀ ਜਾਂਦੇ ਨੇ ਵੀ ਮੈਂ ਤਾਂ ਨਾਨਕ ਜੀ ਨੂੰ ਅੱਡ ਕਰਨ ਲੱਗਾ, ਹੁਣ ਆਪ ਹੀ ਕਮਾਉਣ ਤੇ ਆਪ ਹੀ ਖਾਣ। ਇਹ ਤਾਂ ਮਹਾਰਾਜ ਆਪ ਹੀ ਉਹਨਾਂ ਦੇ ਮੁਖੋਂ ਕੁਹਾਈ ਜਾਂਦੇ ਨੇ। ਪਿਤਾ ਜੀ ਕਹਿੰਦੇ, ਰਾਏ ਬੁਲਾਰ ਜੀ, ਮੇਰੇ ਬਾਰੇ ਵੀ ਵਿਚਾਰ ਕਰੋ, ਮੇਰਾ ਇਹਨਾਂ ਦੇ ਨਾਲ ਕਿਵੇਂ ਗੁਜ਼ਾਰਾ ਹੋਏਗਾ? ਹੁਣ ਇਹ ਜਵਾਨ ਹੋ ਰਹੇ ਨੇ, ਇਹਨਾਂ ਨੂੰ ਆਪਣੇ ਕੰਮ ਆਪ ਹੀ ਕਰਨੇ ਪੈਣੇ ਆ। ਰਾਏ ਬੁਲਾਰ ਜੀ ਕਹਿੰਦੇ, ਮਹਿਤਾ ਕਾਲੂ ਜੀ, ਤੁਹਾਡੇ ਤਾਂ ਘਰ ਦੇ ਵਿੱਚ ਸਦਾ ਹੀ ਇਹ ਗੱਲ ਚੱਲਦੀ ਹੈ, ਤੁਸੀਂ ਨਾਨਕ ਜੀ ਨੂੰ ਕਹਿੰਦੇ ਹੋ ਵੀ ਕਮਾ ਕੇ ਲੈ ਕੇ ਆਓ, ਪਰ ਉਹ ਨਿਰੰਕਾਰੀ ਨੇ। ਤਾਂ ਮੇਰਾ ਮਨ ਕਰਦਾ ਹੈ ਵੀ ਨਾਨਕ ਜੀ ਨੂੰ ਭਾਈ ਜੈ ਰਾਮ ਜੀ ਦੇ ਘਰ ਭੇਜ ਦਈਏ, ਸੁਲਤਾਨਪੁਰ ਭੇਜ ਦਈਏ। ਰਾਏ ਬੁਲਾਰ ਜੀ ਕਹਿੰਦੇ ਵੀ ਤੁਸੀਂ ਗੁੱਸੇ ਵਿੱਚ ਆ ਕੇ ਕੁਝ ਨਾ ਕੁਝ ਨਾਨਕ ਜੀ ਨੂੰ ਕਹਿੰਦੇ ਰਹਿੰਦੇ ਹੋ, ਤੇ ਮੇਰੇ ਨਾਨਕ ਜੀ ਨੂੰ ਇਹ ਗੱਲਾਂ ਦਾ ਦੁੱਖ ਹੁੰਦਾ ਹੋਏਗਾ। ਰਾਏ ਬੁਲਾਰ ਜੀ ਕਹਿੰਦੇ ਵੀ ਤੁਹਾਡੇ ਪਿਓ ਪੁੱਤਰਾਂ ਦਾ ਮੇਲ ਨਹੀਂ ਬਣਦਾ ਆਪਸ ਵਿੱਚ, ਤੁਸੀਂ ਕੁਝ ਕਹਿਣਾ ਹੈ ਤੇ ਉਹਨਾਂ ਨੇ ਕੁਝ ਕਰਨਾ ਹੈ।
ਰਾਏ ਬੁਲਾਰ ਜੀ ਕਹਿੰਦੇ ਵੀ ਤੁਹਾਡੇ ਮਨ ਦੇ ਵਿੱਚ ਮਾਇਆ ਦਾ ਮੋਹ ਹੈ ਤੇ ਉਹ ਸਦਾ ਸੰਤ ਰੂਪ ਵਿੱਚ ਰਹਿੰਦੇ ਹੈ। ਸੰਗਤ ਜੀ, ਇੱਥੇ ਇੱਕ ਗੱਲ ਸਮਝਣ ਵਾਲੀ ਹੈ। ਇੱਥੇ ਅਸੀਂ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਪਿਤਾ ਜੀ ਦੇ ਬਾਰੇ ਕੁਝ ਗਲਤ ਵਿਚਾਰ ਨਹੀਂ ਕਰਨਾ। ਇਹ ਤਾਂ ਮਹਾਰਾਜ ਦੀ ਆਪ ਆਪਣੀ ਬਣਾਈ ਹੋਈ ਖੇਡ ਹੈ। ਸੋ ਰਾਏ ਬੁਲਾਰ ਜੀ ਨੇ ਗੁਰੂ ਜੀ ਨੂੰ ਅਤੇ ਉਹਨਾਂ ਦੇ ਪਿਤਾ ਜੀ ਨੂੰ ਆਪਣੇ ਕੋਲ ਬਿਠਾਇਆ ਤੇ ਆਖਿਆ, ਨਾਨਕ ਜੀ, ਮੈਂ ਬੇਬੇ ਨਾਨਕੀ ਜੀ ਦੇ ਪਤੀ ਭਾਈ ਜੈ ਰਾਮ ਜੀ ਨੂੰ ਚਿੱਠੀ ਲਿਖ ਦਿੱਤੀ ਹੈ ਤੇ ਹੌਲੀ ਜਿਹੀ ਉਹਨਾਂ ਨੂੰ ਸਮਝਾ ਦਿੰਦੇ ਹੈ ਵੀ ਤੁਸੀਂ ਸੁਲਤਾਨਪੁਰ ਆਪਣੇ ਪਿਤਾ ਜੀ ਤੋਂ ਬਚੇ ਰਹੋਗੇ, ਉੱਥੇ ਜਾ ਕੇ ਆਨੰਦ ਨਾਲ ਰਹਿਓ। ਤਾਂ ਹੁਣ ਰਾਏ ਬੁਲਾਰ ਜੀ ਨੇ ਭਾਈ ਜੈ ਰਾਮ ਜੀ ਨੂੰ ਚਿੱਠੀ ਲਿਖ ਦਿੱਤੀ। ਰਾਏ ਬੁਲਾਰ ਜੀ ਨੇ ਲਿਖਿਆ, ਭਾਈ ਜੈ ਰਾਮ ਜੀ, ਤੁਹਾਡੇ ਬੜੇ ਵੱਡੇ ਭਾਗ ਨੇ, ਨਾਨਕ ਜੀ ਤੁਹਾਡੇ ਘਰ ਆ ਰਹੇ ਨੇ, ਜਿੰਨੀ ਸੇਵਾ ਹੋ ਸਕੇ ਓਨੀ ਸੇਵਾ ਉਹਨਾਂ ਦੀ ਕਰੀਂ। ਤੇ ਚਿੱਠੀ ਲਿਖ ਕੇ ਇਹ ਗੁਰੂ ਨਾਨਕ ਸਾਹਿਬ ਜੀ ਨੂੰ ਦਿੱਤੀ ਤੇ ਕਹਿੰਦੇ, ਜਾ ਸੁਲਤਾਨਪੁਰ ਜਾ ਕੇ ਭਾਈ ਜੈ ਰਾਮ ਜੀ ਨੂੰ ਇਹ ਚਿੱਠੀ ਦੇ ਦੀਂ। ਇਹ ਸਾਰੀ ਕਥਾ ਭਾਈ ਬਾਲਾ ਜੀ ਗੁਰੂ ਅੰਗਦ ਪਾਤਸ਼ਾਹ ਜੀ ਨੂੰ ਸੁਣਾ ਰਹੇ ਨੇ। ਭਾਈ ਬਾਲਾ ਜੀ ਕਹਿੰਦੇ, ਮਹਾਰਾਜ, ਜਦੋਂ ਸਤਿਗੁਰੂ ਜੀ ਦਾ ਸੁਲਤਾਨਪੁਰ ਜਾਣਾ ਪੱਕਾ ਹੋਇਆ, ਉਦੋਂ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਮੈਨੂੰ ਸੇਵਕ ਜਾਣ ਕੇ ਆਪਣੇ ਨਾਲ ਜਾਣ ਵਾਸਤੇ ਆਖਿਆ। ਧੰਨ ਹੈ ਭਾਈ ਬਾਲਾ ਜੀ ਦੀ ਕਮਾਈ, ਜਿਨ੍ਹਾਂ ਨੂੰ ਗੁਰੂ ਮਹਾਰਾਜ ਆਪ ਆਵਾਜ਼ ਮਾਰ ਕੇ ਆਪਣੇ ਨਾਲ ਲੈ ਕੇ ਜਾਂਦੇ ਨੇ। ਤੇ ਅੱਜ ਕੱਲ੍ਹ ਦੇ ਕੁਝ ਪ੍ਰਚਾਰਕ ਇਹ ਪ੍ਰਚਾਰ ਕਰ ਰਹੇ ਨੇ ਕਿ ਭਾਈ ਬਾਲਾ ਜੀ ਨਾਮ ਦਾ ਤਾਂ ਕੋਈ ਇਤਿਹਾਸ ਵਿੱਚ ਸੀ ਹੀ ਨਹੀਂ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਭਾਈ ਬਾਲਾ ਜੀ ਨੂੰ ਆਪਣੇ ਕੋਲ ਬੁਲਾਇਆ ਤੇ ਰਾਏ ਬੁਲਾਰ ਅਤੇ ਉਹਨਾਂ ਦੇ ਪਿਤਾ ਜੀ ਨੇ ਭਾਈ ਬਾਲਾ ਜੀ ਨੂੰ ਆਖਿਆ ਵੀ ਭਾਈ ਬਾਲਿਆ, ਤੂੰ ਗੁਰੂ ਨਾਨਕ ਪਾਤਸ਼ਾਹ ਜੀ ਦੇ ਨਾਲ ਜਾਣਾ ਹੈ। ਹੁਣ ਉਹ ਰਾਏ ਬੁਲਾਰ ਜਿਹੜਾ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੂੰ ਵੇਖੇ ਬਿਨਾਂ ਰਹਿ ਨਹੀਂ ਸਕਦਾ ਸੀ, ਹੁਣ ਉਹ ਆਪ ਪਾਤਸ਼ਾਹ ਜੀ ਨੂੰ ਦੂਰ ਭੇਜ ਰਿਹਾ। ਉਹਦਾ ਜੀ ਨਹੀਂ ਸੀ ਕਰਦਾ। ਰਾਏ ਬੁਲਾਰ ਜੀ ਨੇ ਗੁਰੂ ਜੀ ਨੂੰ ਗਲ ਨਾਲ ਲਾਇਆ ਅਤੇ ਉਹਨਾਂ ਦਾ ਮੁਖੜਾ ਚੁੰਮਿਆ ਅਤੇ ਰਾਏ ਬੁਲਾਰ ਜੀ ਬੜਾ ਵਿਰਾਗ ਕਰਦੇ ਨੇ। ਹਿਰਦੇ ਵਿੱਚ ਉਹਨਾਂ ਦੇ ਵਿਛੋੜੇ ਦੀ ਪੀੜ ਸੀਗੀ, ਕਿਉਂਕਿ ਮਹਾਰਾਜ ਨੇ ਹੁਣ ਲੰਮੇ ਸਮੇਂ ਵਾਸਤੇ ਉੱਥੇ ਜਾਣਾ ਹੈ। ਮਹਾਰਾਜ ਇਸ ਤੋਂ ਬਾਅਦ ਤਲਵੰਡੀ ਬਹੁਤ ਘੱਟ ਆਏ ਨੇ। ਮਹਾਰਾਜ ਨੇ ਸੁਲਤਾਨਪੁਰ ਵਿਖੇ ਹੀ ਰਬਾਬ ਮੰਗਾਣੀ ਹੈ ਤੇ ਉੱਥੋਂ ਹੀ ਮਹਾਰਾਜ ਨੇ ਇਸ ਲੁਕਾਈ ਨੂੰ ਤਾਰਨ ਵਾਸਤੇ ਜਾਣਾ। ਰਾਏ ਬੁਲਾਰ ਜੀ ਨੇ ਵਿਛੋੜੇ ਦੀ ਪੀੜ ਤਾਂ ਜਰ ਲਈ ਹੈ, ਪਰ ਮਹਿਤਾ ਕਾਲੂ ਜੀ ਨਾਨਕ ਜੀ ਨੂੰ ਕੁਝ ਕਹਿਣ, ਇਹ ਨਹੀਂ ਸੀ ਜਰ ਸਕਦੇ। ਤਾਂ ਹੀ ਉਹ ਗੁਰੂ ਜੀ ਨੂੰ ਸੁਲਤਾਨਪੁਰ ਜਾਣ ਲਈ ਕਹਿੰਦੇ ਸਨ। ਕਹਿੰਦੇ ਆ ਵੀ ਰਾਏ ਬੁਲਾਰ ਜੀ ਨੇ ਗੁਰੂ ਜੀ ਨੂੰ ਸੁਲਤਾਨਪੁਰ ਜਾਣ ਲਈ ਵਿਦਾ ਕੀਤਾ। ਰਾਏ ਬੁਲਾਰ ਜੀ ਕਹਿੰਦੇ ਵੀ ਗੁਰੂ ਜੀ, ਤੁਸੀਂ ਚੱਲੇ ਹੋ, ਕਿਰਪਾ ਕਰੋ ਮੈਨੂੰ ਉਪਦੇਸ਼ ਦਿੰਦੇ ਜਾਓ। ਜੇ ਤੁਹਾਡੇ ਦਰਸ਼ਨ ਕਰਨ ਨੂੰ ਮੇਰਾ ਬਹੁਤ ਜੀ ਕਰੇ ਤਾਂ ਮੈਂ ਕੀ ਕਰਾਂ? ਤਾਂ ਮਹਾਰਾਜ ਨੇ ਉਪਦੇਸ਼ ਦਿੱਤਾ ਹੈ, ਰਾਏ ਬੁਲਾਰ ਜੀ, ਜੇ ਦੁਨੀਆ ਦੇ ਸਾਰੇ ਹੀਲੇ ਮੁੱਕ ਜਾਣ ਤਾਂ ਖੁਦਾ ਅੱਗੇ ਅਰਦਾਸ ਕਰਿਓ। ਜਦੋਂ ਤੁਸੀਂ ਸੱਚੇ ਮਨ ਨਾਲ ਖੁਦਾ ਨੂੰ ਅਰਦਾਸ ਕਰੋਗੇ, ਮੈਂ ਤੁਹਾਡੇ ਸਾਹਮਣੇ ਹੋਊਂਗਾ। ਸੋ ਜਦੋਂ ਰਾਏ ਜੀ ਨੇ ਸਰੀਰ ਤਿਆਗਣਾ ਹੈ, ਉਦੋਂ ਉਹ ਸੱਚੇ ਮਨੋਂ ਯਾਦ ਕਰਨਗੇ ਤੇ ਉਦੋਂ ਹੀ ਰਾਏ ਬੁਲਾਰ ਜੀ ਨਿਹਾਲ ਹੋਣਗੇ। ਤੇ ਜਦੋਂ ਉਹਨਾਂ ਦੇ ਨੌਕਰ ਨੇ ਕਹਿਣਾ ਹੈ ਵੀ ਰਾਏ ਜੀ, ਤੁਹਾਡੇ ਨਾਨਕ ਜੀ ਵਾਪਿਸ ਆ ਗਏ ਨੇ, ਉਦੋਂ ਮਹਾਰਾਜ ਦੀ ਉਮਰ ਵੀ ਵਡੇਰੀ ਹੋਣੀ ਹੈ। ਰਾਏ ਬੁਲਾਰ ਜੀ ਕਹਿੰਦੇ ਵੀ ਮੈਨੂੰ ਭੁਲਾਇਓ ਨਾ, ਮੈਨੂੰ ਚੇਤਾ ਰੱਖਿਓ। ਰਾਏ ਬੁਲਾਰ ਜੀ ਮਹਾਰਾਜ ਦਾ ਬੜਾ ਖਿਆਲ ਰੱਖਦੇ ਸਨ। ਉਹਨਾਂ ਨੂੰ ਇਸ ਵੇਲੇ ਹੋਣ ਵਾਲੀ ਪੀੜ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਵੀ ਮਹਿਸੂਸ ਕਰਦੇ ਨੇ। ਹੁਣ ਮਾਤਾ ਤ੍ਰਿਪਤਾ ਜੀ ਤੇ ਕੀ ਬੀਤੇਗੀ ਵੀ ਜਦੋਂ ਉਹਨਾਂ ਨੂੰ ਪਤਾ ਲੱਗੇਗਾ ਵੀ ਗੁਰੂ ਨਾਨਕ ਪਾਤਸ਼ਾਹ ਜੀ ਹੁਣ ਸੁਲਤਾਨਪੁਰ ਚੱਲੇ ਨੇ। ਤਾਂ ਹੁਣ ਜਦੋਂ ਮਾਤਾ ਤ੍ਰਿਪਤਾ ਜੀ ਨੂੰ ਪਤਾ ਲੱਗਿਆ ਵੀ ਮਹਾਰਾਜ ਸੁਲਤਾਨਪੁਰ ਚੱਲੇ ਨੇ, ਤਾਂ ਮਾਤਾ ਜੀ ਨੇ ਬਹੁਤ ਵੈਰਾਗ ਕੀਤਾ। ਮਾਤਾ ਜੀ ਕਹਿੰਦੇ, ਮੇਰਾ ਇੱਕੋ ਇੱਕ ਪੁੱਤਰ ਹੈ ਤੇ ਉਹ ਵੀ ਅੱਜ ਚੱਲਿਆ ਹੈ। ਮਾਤਾ ਜੀ ਕੋਲੋਂ ਇਹ ਵਿਛੋੜਾ ਝੱਲਿਆ ਨਹੀਂ ਜਾਂਦਾ। ਤੇ ਮਾਤਾ ਜੀ ਕਹਿੰਦੇ ਵੀ ਮੈਂ ਤਾਂ ਹਜੇ ਰੱਜ ਕੇ ਦਰਸ਼ਨ ਵੀ ਨਹੀਂ ਕੀਤੇ ਨਾਨਕ ਜੀ ਦੇ। ਮਾਤਾ ਜੀ ਨੇ ਗੁਰੂ ਸਾਹਿਬ ਜੀ ਨੂੰ ਗਲ ਨਾਲ ਲਾਇਆ। ਮਾਤਾ ਜੀ ਨੂੰ ਗੁਰੂ ਸਾਹਿਬ ਜੀ ਦੇ ਵਿਛੋੜੇ ਦੀ ਇੰਨੀ ਪੀੜ ਹੁੰਦੀ ਹੈ, ਐਵੇਂ ਲੱਗਦਾ ਹੈ ਜਿਵੇਂ ਪ੍ਰਾਣ ਨਿਕਲਦੇ ਹੋਣ। ਮਾਤਾ ਜੀ ਆਖਦੇ ਨੇ, ਪੁੱਤਰ ਜੀ, ਤੁਹਾਡੇ ਬਿਨਾਂ ਕਿਵੇਂ ਜੀਵਾਂਗੇ? ਮਾਤਾ ਜੀ ਕਹਿੰਦੇ ਵੀ ਇਹ ਵਿਛੋੜਾ ਝੱਲਿਆ ਨਹੀਂ ਜਾਣਾ। ਬੇਬੇ ਨਾਨਕੀ ਜੀ ਤਾਂ ਪਹਿਲਾਂ ਹੀ ਚਲੇ ਗਏ ਤੇ ਹੁਣ ਤੁਸੀਂ ਵੀ ਚੱਲੇ ਹੋ। ਅਸੀਂ ਤਾਂ ਪਿੱਛੇ ਇਕੱਲੇ ਹੀ ਰਹਿ ਗਏ। ਮੈਂ ਇਕੱਲੀ ਪਿੱਛੋਂ ਕਿਹਦੇ ਆਸਰੇ ਰਵਾਂਗੀ? ਇੱਕੋ ਇੱਕ ਪੁੱਤਰ ਹੈ, ਉਹ ਵੀ ਮੇਰੇ ਨੇੜੇ ਨਹੀਂ ਹੋਏਗਾ। ਮਾਤਾ ਜੀ ਬੈਰਾਗ ਕਰਦੇ ਰਹੇ ਤੇ ਗੁਰੂ ਮਹਾਰਾਜ ਜੀ ਨੇ ਹੁਣ ਅੱਗੇ ਨੂੰ ਚਾਲਾ ਪਾਇਆ ਹੈ ਅਤੇ ਪਿਤਾ ਮਹਿਤਾ ਕਾਲੂ ਜੀ ਨੂੰ ਗੁਰੂ ਮਹਾਰਾਜ ਨੇ ਦੋਵੇਂ ਹੱਥ ਜੋੜ ਕੇ ਨਮਸਕਾਰ ਕੀਤੀ। ਮਹਾਰਾਜ ਇਲਾਕੇ ਦੇ ਸਖਾ ਮਿੱਤਰਾਂ ਨੂੰ ਵੀ ਮਿਲਦੇ ਨੇ ਅਤੇ bhai bala ji ਨੂੰ ਲੈ ਕੇ ਗੁਰੂ ਮਹਾਰਾਜ ਸੁਲਤਾਨਪੁਰ ਵੱਲ ਨੂੰ ਚੱਲੇ ਨੇ।